ਕੀ ਨਾਮ ਹੈ ਬੇਟਾ?
ਮੇਰਾ ਨਾਮ ਤਾਨਿਆ ਹੈ।
ਤੁਸੀਂ ਜੱਜ ਨਿਯੁਕਤ ਹੋਏ ਹੋ ਨਵੇਂ ਨਵੇਂ, ਤੁਹਾਡਾ ਟੈਸਟ ਪਾਸ ਹੁੰਦਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਬਹੁਤ ਅੱਛਾ ਲੱਗ ਰਿਹਾ ਹੈ। ਜਿਸ ਦਿਨ ਦਾ ਰਿਜ਼ਲਟ ਆਇਆ ਹੈ, ਕਾਫੀ ਇੱਥੋਂ ਸਾਡਾ ਏਰੀਆ ਹੈ, ਕਾਫੀ ਪਿਆਰ ਮਿਲ ਰਿਹਾ ਹੈ, ਉਹ ਸਭ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ।
ਤੇ ਤੁਸੀਂ ਸਟੱਡੀ ਸਾਰੀ ਕਿੱਥੋਂ ਕੀਤੀ ਹੈ, ਉਹਦੇ ਬਾਰੇ ਵੇਰਵਾ ਦੱਸੋ।
ਸਟੱਡੀ ਸਰ ਮੈਂ ਅਲੱਗ-ਅਲੱਗ ਸਕੂਲਸ ਤੋਂ ਕੀਤੀ ਹੈ। ਪਹਿਲਾਂ MSD school ਤੋਂ ਕੀਤੀ ਹੈ 5th class ਤੱਕ, ਫਿਰ 8th class ਤੱਕ ਮੈਂਨੇ ਸਰਬਹਿਤਕਾਰੀ ਵਿੱਦਿਆ ਮੰਦਿਰ ਉੱਥੋਂ ਕੀਤੀ ਹੈ। ਫਿਰ ਮੈਂਨੇ 9th 10th ਆਪਣੀ ਮਾਨਸਾ ਤੋਂ ਕੀਤੀ ਹੈ, ਪੁਲਿਸ ਪਬਲਿਕ ਸਕੂਲ ਤੋਂ। ਫਿਰ 11th ਤੇ 12th ਮੈਂਨੇ ਸੇਂਟ ਜ਼ੇਵੀਅਰਸ ਬਠਿੰਡਾ ਤੋਂ ਕੀਤਾ ਹੈ। ਫਿਰ ਆਪਣੀ ਗ੍ਰੈਜੂਏਸ਼ਨ ਹੈ ਜੋ ਉਹ ਮੈਂ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਇਸ ਟਾਈਮ LLM ਚੱਲ ਰਹੀ ਹੈ, ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਹੀ ਚੱਲ ਰਹੀ ਹੈ।
ਤੁਹਾਨੂੰ ਜੱਜ ਬਣਨ ਦਾ ਕਦੋਂ ਸ਼ੌਂਕ ਪੈਦਾ ਹੋਇਆ ਜੀ?
ਸਰ, ਇਹ ਖਿਆਲ ਮੇਰੇ ਸਕੂਲ 'ਚ ਸੀਗਾ ਮਨ 'ਚ। ਮੈਂ 9th class ਵਿੱਚ ਹੁੰਦੀ ਸੀ, ਉਦੋਂ ਤੋਂ ਥੋੜ੍ਹਾ ਆਪਦੇ ਪੜ੍ਹਾਈ ਬਾਰੇ, ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ, ਤਾਂ ਬਸ ਇੱਕੋ ਹੀ ਥੋਟ ਸੀ ਮੇਰੇ ਦਿਮਾਗ ਵਿੱਚ ਕਿ ਵੀ ਇੱਧਰ ਹੀ ਜਾਣਾ ਹੈ। ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜ੍ਹਾਈ ਉਸੇ ਤਰੀਕੇ ਨਾਲ ਹੀ ਕੀਤੀ, ਜੋ ਠੀਕ ਲੱਗਿਆ, ਬਸ ਜੋ ਲਾਅ ਦੀ ਪੜ੍ਹਾਈ ਲਈ ਠੀਕ ਲੱਗਿਆ, ਜੋ ਜੱਜ ਬਣਨ ਲਈ ਠੀਕ ਲੱਗਿਆ, ਫਿਰ ਬਸ ਉਸ ਤਰੀਕੇ ਨਾਲ ਸਭ ਅੱਗੇ ਅੱਗੇ ਆਪਣੇ ਆਪ ਹੁੰਦਾ ਗਿਆ।
ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਸਮੱਸਿਆਵਾਂ ਤਾਂ ਸਰ ਮਤਲਬ ਇੱਦਾਂ ਹੈ ਕਿ ਕਦੇ ਕਦੇ ਆਪਦੇ ਮਨ ਦੀਆਂ ਹੀ ਹੁੰਦੀਆਂ ਨੇ। ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ, ਕਈ ਵਾਰ ਨਹੀਂ ਪੈਂਦੀ, ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ। ਤੇ ਬਾਕੀ ਬਸ ਜ਼ਿਆਦਾ ਤਾਂ ਮੈਨੂੰ ਪੇਰੈਂਟਸ ਦੀ, ਫੈਮਿਲੀ ਦੀ, ਦੋਸਤਾਂ ਮਿੱਤਰਾਂ ਦੀ ਬਹੁਤ ਸਪੋਰਟ ਰਹੀ। ਉਸ ਗੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪਰਮਾਤਮਾ ਦਾ ਕਿ ਕੋਈ ਆਪਾਂ ਨੂੰ ਇੱਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ। ਬਸ ਛੋਟੀਆਂ ਮੋਟੀਆਂ ਤਾਂ ਉਹ ਚੱਲਦੀਆਂ ਹੀ ਰਹਿੰਦੀਆਂ ਨੇ, ਤਾਂ ਇਹ ਤਾਂ ਠੀਕ ਰਿਹਾ ਸਭ।
ਤੁਹਾਨੂੰ ਹਿਮਾਚਲ ਦਾ ਜੱਜ ਬਣਨ ਦਾ ਕਿੰਨਾ ਸ਼ੌਕ ਪਤਾ ਲੱਗ ਸ਼ੌਕ ਆਇਆ ਸੀ ਪਹਾੜੀ ਇਲਾਕੇ 'ਚ?
ਵਧੀਆ ਇਲਾਕਾ ਹੈ ਸਰ, ਵਧੀਆ ਸੋਹਣਾ ਹੈ, ਸੁੰਦਰ ਹੈ, ਮੌਸਮ ਵੀ ਵਧੀਆ ਰਹਿੰਦਾ ਹੈ। ਤੇ ਬਾਕੀ ਅਪੋਰਚੁਨਿਟੀ ਕਿਤੇ ਵੀ ਹੋਈ, ਏਰੀਆ ਦਾ ਫਰਕ ਨਹੀਂ ਪੈਂਦਾ, ਜੋ ਇਸ ਰਿਸਪੋਂਸੀਬਿਲਿਟੀ ਨੂੰ ਕਿਤੇ ਹੀ ਹੋਇਆ ਨਿਭਾਉਣਾ ਹੈ, ਤਾਂ ਇੰਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿੰਨੀ ਰਿਸਪੋਂਸੀਬਿਲਿਟੀ ਕਰਦੀ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਸੋਹਣੀ ਜਗ੍ਹਾ ਹੈ, ਸ਼ਾਂਤ ਇਲਾਕਾ ਹੈ, ਤਾਂ ਵਧੀਆ।
ਹਿਮਾਚਲ ਦਾ ਦੇਵੀ ਦੇਵਤਿਆਂ ਦਾ ਇਲਾਕਾ ਹੈ।
ਹਾਂਜੀ, ਦੇਵ ਭੂਮੀ ਹੈ। ਬਿਲਕੁਲ, ਉੱਥੇ ਆਸ਼ੀਰਵਾਦ ਸਭ ਦਾ ਬਣਿਆ ਰਹਿੰਦਾ ਹੈ।
ਹੋਰ ਤੁਹਾਡੇ ਜਿਹੜੇ ਬਜ਼ੁਰਗ ਜੱਜ ਨਿਯੁਕਤ ਹੋ ਗਏ, ਤੁਹਾਡੇ ਮਨ 'ਚ ਕੀ ਕਰਨ ਨੂੰ ਅੱਗੇ ਸਮਾਜ ਵਾਸਤੇ?
ਸਮਾਜ ਵਾਸਤੇ ਬਸ ਸਰ ਇੱਦਾਂ ਹੀ ਹੈ ਕਿ ਹੁਣ ਇੱਕ ਰਿਸਪੋਂਸੀਬਿਲਿਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਣ ਦੀ ਬਸ ਪਰਮਾਤਮਾ ਅੱਗੇ ਅਰਜ਼ਾਂ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਉਣ ਦੀ ਵੀ ਹਿੰਮਤ ਮਿਲਦੀ ਰਹੇ, ਕਿਉਂਕਿ ਰਿਸਪੋਂਸੀਬਿਲਿਟੀ ਹੈ ਕਿ ਅਹੁਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ, ਜ਼ਿੰਮੇਵਾਰੀ ਮੰਨਦੇ ਹਾਂ। ਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਭ ਦਾ ਪਿਆਰ ਮਿਲ ਰਿਹਾ ਹੈ ਉਹ ਇੱਦਾਂ ਬਣਿਆ ਵੀ ਰਹੇ।